ਹਾਂਜੀ, ਪਾਣੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਇਨਸਾਨ ਨੂੰ ਦਿੱਤਾ ਹੋਇਆ ਇੱਕ ਬਹੁਤ ਖੂਬਸੂਰਤ ਤੋਹਫਾ। ਤੇ ਇਸ ਪਾਣੀ ਨੂੰ ਜਲ ਬਣਾਉਣ ਦੀ ਅੱਜ ਤੁਹਾਨੂੰ ਇੱਕ ਵਿਧੀ ਦਿਖਾਉਣੇ ਆ। ਆਪਾਂ ਨੇ ਸਿੰਪਲ ਪਾਣੀ ਲੈਣਾ। ਇੱਕ ਤਾਂ ਮੈਂ ਇਹ ਚੀਜ਼ ਪੀਨਾ ਹੁੰਦਾ, ਇਹਦੇ ਵਿੱਚ ਕਾਲੇ ਛੋਲੇ ਆ, ਮੇਥੀ ਦਾਣਾ ਤੇ ਕਲੌਂਜੀ ਆ। ਇਹਨੂੰ ਥੋੜ੍ਹਾ ਜਿਹਾ ਆਪਾਂ ਨੇ ਭਿਉਂ ਕੇ ਰੱਖ ਦੇਣਾ। ਸਵੇਰੇ ਨਿਰਣੇ ਕਾਲਜੇ ਸਾਰਾ ਕੁਛ ਖਾਣਾ ਤੇ ਜਿਹੜਾ ਪਾਣੀ ਆ ਉਹਨੂੰ ਪੀ ਲੈਣਾ। ਉਹ ਤੋਂ ਅੱਧੇ ਘੰਟੇ ਬਾਅਦ ਚਾਹ ਪੀ ਸਕਦੇ ਹੋ ਤੁਸੀਂ। ਤੇ ਆ ਜਿਹੜਾ ਦੂਸਰਾ ਪਾਣੀ ਆ, ਇਹਨੂੰ ਤੁਸੀਂ ਬਣਾ ਕੇ ਰੱਖਣਾ, ਇਹਨੂੰ ਸਾਰਾ ਦਿਨ ਦੇ ਵਿੱਚ ਤੁਸੀਂ ਪੀ ਸਕਦੇ ਹੋ। ਇਹਦੇ ਵਿੱਚ ਨਿੰਬੂ ਪਾਉਣਾ, ਅਦਰਕ ਪਾਉਣਾ, ਖੀਰਾ ਪਾਉਣਾ, ਆਮਲਾ ਪਾਉਣਾ, ਆਪਣੇ ਪੁਦੀਨਾ ਪਾਉਣਾ, ਧਨੀਆ ਪਾਉਣਾ ਤੇ ਪਾ ਕੇ ਇਸ ਬੋਤਲ ਨੂੰ ਕਰ ਲੈਣਾ ਤੁਸੀਂ ਬੰਦ। ਤੇ ਪਲਾਸਟਿਕ ਦੀ ਬੋਤਲ ਨਾ ਹੋਵੇ, ਜੇ ਬੋਤਲ ਕੱਚ ਦੀ ਹੋਵੇ ਤਾਂ ਸਭ ਤੋਂ ਵਧੀਆ, ਕਿਉਂਕਿ ਕੱਚ ਦੇ ਵਿੱਚ ਪਾਣੀ ਆ ਜਿਹੜਾ ਉਹ ਕਲੀਅਰ ਦੀਂਹਦਾ। ਤੇ ਇਹਨੂੰ ਲਿਜਾ ਕੇ ਤੁਸੀਂ ਰੱਖ ਦੇਣਾ ਗੁਰਬਾਣੀ ਜਿੱਥੇ ਚੱਲਦੀ ਹੁੰਦੀ ਆ, ਗੁਰਬਾਣੀ ਦੇ ਕੋਲੇ, ਤੇ ਇੱਥੇ ਇਹਨੂੰ 12 ਘੰਟੇ ਵਾਸਤੇ ਰੱਖਣਾ। ਇਹੀ ਪਾਣੀ ਨੂੰ ਜਲ ਬਣਾਉਣ ਦੀ ਵਿਧੀ ਆ। ਪਾਣੀ ਦੇ ਵਿੱਚ ਪਰਮਾਤਮਾ ਨੇ ਐਸਾ ਗੁਣ ਪੈਦਾ ਕੀਤਾ ਹੋਇਆ, ਐਸੀ ਤਾਕਤ ਦਿੱਤੀ ਆ ਕਿ ਪਾਣੀ ਜੋ ਵੀ ਸੁਣਦਾ, ਜੋ ਵੀ ਦੇਖਦਾ, ਉਹਨੂੰ ਆਪਣੇ ਅੰਦਰ ਕੈਦ ਕਰ ਲੈਂਦਾ, ਆਪਣੇ ਅੰਦਰ ਸਮਾ ਕੇ ਰੱਖ ਲੈਂਦਾ। ਇਸੇ ਕਰਕੇ ਗੁਰਦੁਆਰਾ ਸਾਹਿਬ ਦੇ ਨਾਲ ਸਰੋਵਰ ਹੁੰਦੇ ਨੇ। ਦੇਖੋ ਤੁਸੀਂ, ਵਾਹਿਗੁਰੂ ਨੇ ਪਾਣੀ ਨੂੰ ਕਿੰਨਾ ਸੋਹਣਾ ਗੁਣ ਦਿੱਤਾ ਹੋਇਆ। ਸੋ ਪਾਣੀ ਦਾ ਆਪਣਾ ਕੋਈ ਰੰਗ ਨਹੀਂ ਹੁੰਦਾ। ਪਾਣੀ ਜਿਹੜੇ ਰੰਗ ਦੇ ਕੋਲੇ ਚਲੇ ਜਾਂਦਾ, ਉਸੇ ਰੰਗ ਦਾ ਹੋ ਜਾਂਦਾ। ਜਿਹਨੂੰ ਆਪਾਂ ਗੁਰਬਾਣੀ ਦੇ ਕੋਲੇ ਲੈ ਜਾਂਦੇ ਹਾਂ ਤਾਂ ਪਾਣੀ ਦੇ ਵਿੱਚ ਗੁਰਬਾਣੀ ਵੀ ਸੋਖ ਜਾਂਦੀ ਆ। ਇਸੇ ਕਰਕੇ ਜਦੋਂ ਵੀ ਕੋਈ ਕਰਨ ਕਰਾਉਣ ਵਾਲਾ ਤੁਹਾਨੂੰ ਕੁਛ ਕਰਕੇ ਦਿੰਦਾ ਤਾਂ ਉਹ ਪਾਣੀ ਦੇ ਉੱਤੇ ਫੂਕ ਮਾਰ ਕੇ ਤੁਹਾਨੂੰ ਦਿੰਦਾ। ਖੈਰ, ਅਕਸਰ ਹੀ ਤੁਹਾਨੂੰ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਉਹਦੀ ਛਤਰ ਛਾਇਆ ਦੇ ਵਿੱਚ ਰਿਹਾ ਕਰੋ, ਉਹਦੇ ਅੱਗੇ ਅਰਦਾਸ ਕਰਿਆ ਕਰੋ, ਕਿਉਂਕਿ ਜੋ ਉਹਨੇ ਦੇਣਾ ਉਹ ਕਿਸੇ ਨੇ ਨਹੀਂ ਦੇਣਾ। ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖ ਕੇ ਉਹਦੇ ਅੱਗੇ ਅਰਦਾਸ ਕਰੋ ਤਾਂ ਦੇਖਿਓ ਫਿਰ ਖੇਡ ਬਣਦੀ, ਕਲਾ ਵਰਤੂਗੀ ਤੇ ਚਮਤਕਾਰ ਹੋਣਗੇ। ਜਿਉਂਦੇ ਵਸਦੇ ਰਹੋ। ਧੰਨਵਾਦ।